ਸੋਰੰਕਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗੋਦੀ ਦੀ ਸਹਾਇ ਵਾਹਿ ਸ੍ਰੀ ਭਗੋਦੀ ਦੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗੋਦੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ ਫਿਰ ਅੰਮ੍ਰਿਤਪੁਰ ਤੇ ਅਮਰਦਾਸ ਰਾਮਦਾਸੇ ਹੁਣ ਸਹਾਏ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਨਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਦਿੱਤਾ ਸਭ ਤੁਝਾਏ ਤੇਗ ਬਹਾਦਰ ਸਿਮਰਿਆ ਕਰਮਾਂ ਨੇ ਤਾਵੇ ਧਾਏ ਸਭ ਤੈਉਂ ਸਹਾਇ ਤੇ ਸੁਮੇਸ਼ ਪਿਤਾ ਕਲਗੀ ਧਰ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਤਾਈ ਨੇ ਸਹਾਇ ਦਸਾਂ ਪਾਤਸ਼ਾਹੀਆਂ ਦੀ ਜਗ ਦੀ ਜੋਤ ਹਾਜ਼ਰ ਨਾਜ਼ਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਪਾਠ ਦਰਸ਼ਨ ਦਾਤ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਦਸ਼ਮ ਦਰਬਾਰ ਸਰਬ ਲੋਕ ਦਰਬਾਰ ਸਤਿ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਸਾਹਿਬ ਆਬਾ ਅਜੀਤ ਸਿੰਘ ਜੀ ਸਹਿਬ ਆਬਾ ਜਗਤ ਸਿੰਘ ਜੀ ਸਹਿਬ ਆਬਾ ਜੋਰਾਵਰ ਸਿੰਘ ਜੀ ਸਾਹਿਬ ਆਬਾ ਮੋਤੇ ਸਿੰਘ ਜੀ ਹਦੇ ਸਿੰਘ ਜੀ ਕੇ ਜਤੇ ਸਿੰਘ ਪੰਜ ਪਿਆਰੇ ਪੰਜ ਵੀਰ 40 ਮੁਤੇ ਅਕਿੰਆ ਜੰਪੀਆ ਤਪੀਆ ਚੰਤਾ ਗੁਪਤਾ ਜੀ ਦਾ ਸਿੰਘਾ ਸਿੰਘੜੀਆਂ ਦੇ ਬਲਿੰਦਰ ਕਮਾਈ ਦਾ ਧਿਆਨ ਕਰੇ ਖਾਲਸਾ ਜੀ ਸਾਬ ਬੋਲਾ ਜੀ ਵਾਲੇ ਪੰਨਾ ਤੱਕ ਤਾਂ ਸਰਬੱਤ ਗੁਰਦੁਆਰਿਆਂ ਗੁਰੂ ਘਰਾਂ ਦੀਪ ਧਾਨ ਸ਼ਾਨ ਸਾਹਿਬਾਂ ਤੋਂ ਸੇਵਾ ਗਾਰੇ ਜੂੜ ਮੇਦਿਆਂ ਦੇ ਦਰਸ਼ਣ ਦੇਦਾਰੇ 96 ਕਰੋੜ ਚੱਕਰਵਰਤੀ ਖਾਲਸੇ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਬ ਬੋਲਾ ਜੀ ਬੋਲੇ ਖਾਲਸਾ ਜੀ ਕੀ ਅਰਦਾਸ ਹੈ ਜੀ ਇਹ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚੇ ਤਾਵੇ ਚੇ ਤਾਮਣ ਕਾ ਸਦਕਾ ਸਰਬ ਸੁਖ ਹੋਏ ਜहां जहां ਖਾਲਸਾ ਜੀ ਸਾਹਿਬ ਤहां तहां ਰਖਿਆ ਰਾਇਤ ਤੇਗ ਤੇਖ ਤੇ ਵਿੰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਮਾਰਛੇ ਜਕਾਰ ਹੋ ਜੀ ਆਪਣੇ ਖਾਲਸੇ ਨੂੰ ਰਾਤ ਦਾਨ ਵਿਵੇਕ ਦਾਨ ਸਾਹੋ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਪਵਿੱਤਰ ਦਰਸ਼ਨ ਇਸ਼ਨਾਨ ਚੌਂਕੀਆਂ ਢੰਡੇ ਗੁੰਗੇ ਜੁਗੋ ਜੋਗੇ ਟਾਲ ਕਰ ਮਗਾ ਜਕਾਰਾ ਖਾਲਸਾ ਜੀ ਸਹਿ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਰੀਵਾ ਮਤੁਤੀ ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹੀਓ ਜਿਨ੍ਹਾਂ ਗੁਰੂ ਧਾਮਾਂ ਤੋਂ ਆਪਜੀ ਖਾਲਸੇ ਪੰਥ ਨੂੰ ਸੇਵਾ ਸੁਭਾਅ ਤੋਂ ਪਾਤਸ਼ਾਹੀਓ ਵਿਛੋੜਿਆ ਗਿਆ ਇਤਨਾ ਗੁਰੂ ਧਾਮਾਂ ਦੀ ਸੇਵਾ ਸੁਭਾਅ ਦੇ ਖੁੱਲੇ ਦਰਸ਼ਨ ਦਾਰਿਆਂ ਤੁਸੀਂ ਪਾਤਸ਼ਾਹੀਓ ਆਪਣੇ ਖਾਲਸੇ ਜੀ ਨੂੰ ਬਖਸ਼ੂ ਮਹਾਰਾਜ ਜੀ ਨਿਮਾਣਿਆਂ ਦੇ ਮਹਾਨ ਨੇਤਾਣਿਆਂ ਦੀ ਤਾਣ ਨਿਉਟਿਆਂ ਦੀ ਓਟ ਨਿਗੱਤਿਆਂ ਦੀ ਗੱਤ ਨੇਪੱਤਿਆਂ ਦੀ ਪੱਤ ਨੇ ਆਸਰਿਆਂ ਦੇ ਆਸਰਾ ਨੇ ਧਿਰਿਆਂ ਦੀ ਠਿਰ ਧੰਨ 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 ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀੋ ਮਹਾਰਾਜ ਛੋਟੀ ਸੁਲਤਾਨ ਪਾਦਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀੋ ਮੇਰੀ ਪੀੜੀ ਦੇ ਮਾਲਕ ਬੰਦੀ ਛੋੜਦਾ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਸ਼ਮੀਸ਼ ਪਿਤਾ ਕਲਕਿਤਾਰ ਪਾਦਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀੋ ਮਹਾਰਾਜ ਦਸਾਂ ਪਾਤਸ਼ਾਹਿਆਂ ਦੀ ਜਗਦੀ ਜੋ ਹਾਜ਼ਰ ਨਾਜ਼ਰ ਕਰੀਬ ਨਿਵਾਜ ਅਜੇ ਬਾਦਸ਼ਾਹ ਸੰਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਆਪ ਜੀ ਦੇ ਆ ਪਾਵਨ ਪੀਤਰ ਅਸਥਾਨਾਂ ਦੇ ਪਾਤਸ਼ਾਹੀਓ ਆਪ ਜੀ ਦੇ ਪਾਵਨ ਪੀਤਰ ਚਰਨਾ ਕਮਲਾ ਪਾਸ ਮਹਾਰਾਜ ਜੀ ਸੱਚਖੰਡ ਵਾਸੀ ਮਹਾਂਪੁਰਖ ਸ੍ਰੀਮਾਨ ਸੰਤ ਬਾਵਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਮਹਾਰਾਜ ਜੀ ਜਿਨ੍ਹਾਂ ਦੇ ਅਸਥਾਨਾਂ 'ਤੇ ਆਪ ਜੀ ਦੇ ਚਰਨਾ ਕਮਲਾ ਵਿਖੇ ਅਰਦਾਸ ਸ੍ਰੀਮਤੀ ਜੋਤਰੀਏ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਮਹਾਰਾਜ ਜੀ ਆਪ ਜੀ ਕਿਰਪਾ ਕਰੋ ਮਹਾਰਾਜ ਜੀ ਇਸ ਵੇਲੇ ਸਤਿਮਾਹ ਪੁਰਸ਼ ਬਾਬਾ ਬਲਦੇਵ ਸਿੰਘ ਜੀ ਇਸੇ ਤਰ੍ਹਾਂ ਬਾਬਾ ਬਲਦੇਵ ਸਿੰਘ ਜੀ ਪਾਛਾ ਜੀਓ ਦਾਸ ਇਸੇ ਤਰ੍ਹਾਂ ਭਾਈ ਬਾਬਾ ਕਰਨ ਸਿੰਘ ਜੀ ਅਤੇ ਸਾਡੇ ਸਮਾਨ ਜੋ ਕੈਬਨਟ ਮੰਤਰੀ ਅਜਤਨ ਪ੍ਰੀਤ ਸਿੰਘ ਜੀ ਸਾਦ ਮਹਾਰਾਜ ਦੀ ਸਾਰੀ ਸੰਗਤ ਆਪ ਜੀ ਦੇ ਚਰਨਾਂ ਕਮਣਾ ਲੈ ਕੇ ਅਰਦਾਸ ਬੇਨਤੀ ਜੋਦੜੀ ਹੈ ਪਾਛਾ ਜੀਓ ਕਿਰਪਾ ਕਰੋ ਗਰੀਬਨ ਮਾਰਾ ਜੀਓ ਜੋ ਮਾਰਗੇ ਠਾਕੁਰੇ ਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਨੂੰ ਪ੍ਰਤਿਜੋ ਬੋਲੇ ਜੀਨਾ ਹੁਆ ਸੱਚ ਵਿਚ ਕਰਤਾ ਪੁਰਖ ਸੁਖ ਲੋਆ ਵਾ ਨਾਮਿੰਦਾ ਹੋਆ ਮਹਾਰਾਜ ਆਪ ਜੀ ਦੇ ਬਾਣੇ ਦੀ ਸਾਰੇ ਵਰਤਾਰੇ ਵਰਤ ਰਿਹਾ ਪਾਤਸ਼ਾਹ ਜੀ ਇਸ ਵੇਲੇ ਕਰਜੁਗੀ ਜੀਵ ਆ ਹਰਦੀ ਪੰਜਾਬ ਦੀ ਧਰਤੀ ਤੇ ਜੋ ਬਾਣੇ ਵਰਤਰੇ ਮਹਾਰਾਜ ਕਿਰਪਾ ਕਰੋ ਪਾਤਸ਼ਾਹ ਜੀ ਆਪ ਸਾਰੇ ਹੀ ਪਾਤਸ਼ਾਹ ਜੀਓ ਟੂਟੀ ਗੱਡਣ ਹਾਰ ਕਪਾਲ ਜੀ ਮਹਾਰਾਜ ਟਟਿਆਂ ਦੀਆਂ ਗੱਡਣ ਵਾਲੇ ਜੇ ਗਰੀਬ ਨਵਾਜ਼ ਮਹਾਰਾਜ ਪੰਜਾਬ ਦੀ ਧਰਤੀ ਦੇ ਪਾਤਸ਼ਾਹ ਜੀ ਆਪ ਜੀ ਦੀ ਸੰਗਤ ਦੀ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ ਕਿਰਪਾ ਕਰੋ ਮਾਰੇ ਹਾੜੂਪੀ ਜਿਹੜਾ ਪਾਤਸ਼ਾਹ ਜੀ ਆਫਤ ਆਈ ਹੋਈ ਹੈ ਮਹਾਰਾਜ ਜੀ ਆਪ ਜੀ ਨੇ ਤਾਂ ਨਗਰੂਗੋਵਸਹਿ ਮਹਾਰਾਜ ਆਪ ਜੀ ਪਾਤਸ਼ਾਹ ਜੀ ਵੱਡੇ ਪਾਤਸ਼ਾਹ ਸੀ ਮਹਾਰਾਜ ਆਪ ਜੀ ਦੇ ਪਛੰਦ ਦੇ ਗਰੀਬਨਵਾਜ਼ ਆਪ ਜੀ ਨੇ ਚੜ੍ਹੀ ਹੋਈ ਸਰਸਰੀ ਭਾਰ ਕਰ ਲਈ ਸੀ ਗਰੀਬਨਵਾਜ਼ ਜੀਓ ਪਰ ਇਹ ਕਾਲਜ ਵੀ ਜੀ ਆਪ ਜੀ ਦੇ ਬੱਚੇ ਹੈ ਮਹਾਰਾ ਜੀ ਕਿਣ ਕਿਣ ਭੁੱਲਣਾ ਆ ਰਾਨਾ ਬਾਖਸ਼ ਲੋ ਬਾਖਸ਼ ਲੋ ਬਾਖਸ਼ ਲੋ ਮਹਾਰਾਜ ਜੀ ਆਰਜੀ ਬਖਸ਼ੰਦ ਪਿਤਾ ਜੀ ਇਸ ਵੇਲੇ ਪਾਤਸ਼ਾਹ ਜੀ ਆਪ ਜੀ ਦੇ ਬੱਚਿਆਂ ਦੀ ਪਾਤਸ਼ਾਹੀ ਝੋਲੀ ਅੱਡ ਕੇ ਹਰਦਾਸ ਬੇਨਤੀ ਹੈ ਗਰੀਬ ਨਿਵਾਜ਼ ਹੁਣ ਆਪ ਜੀ ਕਿਰਪਾ ਕਰੋ ਮਹਾਰਾਜ ਜੀ ਪਹਿਲਾਂ ਦੀ ਤਰ੍ਹਾਂ ਮਹਾਰਾਜ ਪੰਜਾਬ ਨੂੰ ਹਰਿਆ-ਭਰਿਆ ਕਰੋ ਗਰੀਬ ਨਿਵਾਜ਼ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਕਰੋ ਗਰੀਬ ਨਿਵਾਜ਼ ਅਰਦਾਸ ਬੇਨਤੀ ਪ੍ਰਵਾਨ ਕਰਨ ਦੀ ਮਹਾਰਾਜ ਜੀ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਖੁਸ਼ੀ ਪ੍ਰਸੰਨ ਜਾਵੇ ਜੋ ਅਰੇ ਸੋ ਝੜੇ ਜੋ ਸ਼ਰਨ ਪਰੇ ਸੋ ਤਰੇ ਕਲਾ ਆਰਤੀ ਦੇ ਪ੍ਰਤਮ ਨਾਮ ਦੀ ਵਰਤੇ ਗੁਰੂ ਨਾਨਕ ਗੁਰੂ ਦੇ ਬੇਸੇਂ ਦੀ ਚੜਦੀ ਹੋਈ ਕਲਾ ਤੇਰੇ ਭਲੇ ਸਰਬੱਤ ਦਾ ਵਾਹਿਗੁਰੂ ਜਵਾਹਰ ਸੁਨੇ ਆਰੋਜਾਇ ਤੁਧੰਤ ਬਸ ਨੂੰ ਭਾਵੇ